Khanna ਸ਼ਹਿਰ ਵਿੱਚ ਉੱਨੀ ਮਈ ਨੂੰ ਦਿਨ ਸੋਮਵਾਰ ਨੂੰ ਆਪਰੇਸ਼ਨ ਸਿੰਧੂਰ ਦੀ ਸਫਲਤਾ ਤੇ ਇੰਡੀਅਨ ਆਰਮੀ ਦੇ ਸਨਮਾਨ ਵਿੱਚ ਕੱਢੀ ਜਾ ਰਹੀ ਤਿਰੰਗਾ ਯਾਤਰਾ ਵਿੱਚ ਜਿੱਥੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਸ਼ਾਮਲ ਹੋਣ
ਭਾਰਤੀ ਫੌਜ ਨੇ ਇੱਕ ਕਾਮਯਾਬੀ ਦੇ ਨਾਲ ਸਿੰਦੂਰ ਆਪਰੇਸ਼ਨ ਕੀਤਾ ਤੇ ਉਹਦੀ ਕਾਮਯਾਬੀ
ਕੱਲ੍ਹ ਦੇ ਪਰਸੋਂ ਦੇ ਜਿਵੇਂ ਹੀ ਅਸੀਂ ਹੁਣ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ ਸੀ, ਮੈਨੂੰ ਉਸ ਦਿਨ ਤੋਂ।
ਜਾ ਰਹੀਆਂ ਹਨ, ਉੱਥੇ ਹੀ ਸ਼ਹਿਰ ਦੇ ਫਰੀਡਮ ਫਾਈਟਰ ਪਰਿਵਾਰ ਵੱਲੋਂ ਵੀ ਇਸ ਯਾਤਰਾ ਵਿੱਚ ਤਿਰੰਗਾ ਝੰਡਾ ਲੈ ਕੇ ਸ਼ਾਮਿਲ ਹੋਣ ਦਾ ਫੈਸਲਾ ਕੀਤਾ ਗਿਆ ਹੈ।
ਸ਼ਹੀਦ ਹੋਏ ਔਰ ਇੱਕ ਨੇਪਾਲੀ ਨਾਗਰਿਕ ਸ਼ਹੀਦ ਹੋਇਆ ਅੱਤਵਾਦੀ ਅਟੈਕ ਦੇ ਵਿੱਚ। ਸੋ ਉਹਦਾ ਬਦਲਾ ਲੈਣ ਲਈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਸ਼ਹਿਰ ਵਿੱਚ ਉੱਨੀ ਮਈ ਨੂੰ ਦਿਨ ਸੋਮਵਾਰ ਨੂੰ ਆਪਰੇਸ਼ਨ ਸਿੰਧੂਰ ਦੀ ਸਫਲਤਾ ਤੇ ਇੰਡੀਅਨ ਆਰਮੀ ਦੇ ਸਨਮਾਨ ਵਿੱਚ ਕੱਢੀ ਜਾ ਰਹੀ ਤਿਰੰਗਾ ਯਾਤਰਾ ਵਿੱਚ ਜਿੱਥੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਸ਼ਾਮਲ ਹੋਣ ਜਾ ਰਹੀਆਂ ਹਨ, ਉੱਥੇ ਹੀ ਸ਼ਹਿਰ ਦੇ ਫਰੀਡਮ ਫਾਈਟਰ ਪਰਿਵਾਰ ਵੱਲੋਂ ਵੀ ਇਸ ਯਾਤਰਾ ਵਿੱਚ ਤਿਰੰਗਾ ਝੰਡਾ ਲੈ ਕੇ ਸ਼ਾਮਿਲ ਹੋਣ ਦਾ ਫੈਸਲਾ ਕੀਤਾ ਗਿਆ ਹੈ।
ਆਪਾਂ ਸਭ ਨੂੰ ਪਤਾ ਹੀ ਹੈ ਬਈ ਆਪਰੇਸ਼ਨ ਸਿੰਧੂਰ ਦੀ ਸਫਲਤਾ ਨੂੰ ਲੈ ਕੇ ਖੰਨਾ ਵਿੱਚ ਕੱਲ੍ਹ ਯਾਨੀ ਕਿ ਉੱਨੀ ਮਈ ਦਿਨ ਸੋਮਵਾਰ ਨੂੰ ਸ਼ਾਮ ਪੰਜ ਵਜੇ ਸਮੂਹ ਸ਼ਹਿਰ ਵਾਸੀਆਂ ਵੱਲੋਂ, ਸਮੂਹ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਧਾਰਮਿਕ, ਇੱਥੋਂ ਤੱਕ ਕਿ ਯਾਨੀ ਕਿ ਇਹ ਆਪਾਂ ਕਹਿ ਸਕਦੇ ਹਾਂ ਵੀ ਅੱਜ ਸਾਰੇ ਸ਼ਹਿਰ ਦੇ ਵਿੱਚ ਚਾਹੇ ਉਹ ਵਪਾਰਕ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਮੈਨੂੰ ਸਭ ਦੇ ਫੋਨ ਆਏ ਨੇ ਅਤੇ ਸਭ ਆਪੋ ਆਪਣੀਆਂ ਮੀਟਿੰਗਸ ਕਰ ਰਹੇ ਨੇ, ਜਿਹਦੇ ਲਈ ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਵੀ ਕਰਦਾ ਵੀ ਇਸ ਯਾਤਰਾ ਨੂੰ ਲੈ ਕੇ ਜਿੰਨਾ ਉਤਸ਼ਾਹ, ਜਿੰਨਾ ਭਰਵਾਂ ਹੁੰਗਾਰਾ ਸ਼ਹਿਰ ਵਾਸੀਆਂ ਵੱਲੋਂ ਮਿਲਿਆ, ਉਹ ਬਹੁਤ ਵੱਡੀ ਗੱਲ ਹੈ। ਇਹ ਮੈਂ ਪਹਿਲਾਂ ਵੀ ਪਤਾ ਜਿਹੜਾ ਸਾਡਾ ਜਿਹੜਾ ਸ਼ਹਿਰ ਖੰਨਾ ਸ਼ਹਿਰ ਹੈ, ਇਹ ਬਹੁਤ ਹੀ ਹਰ ਕੰਮ ਦੇ ਵਿੱਚ ਜਿੱਥੇ ਵੀ ਕੋਈ ਸਮਾਜ ਭਲਾਈ ਦੀ ਗੱਲ ਆਉਂਦੀ ਹੈ, ਜਿੱਥੇ ਵੀ ਕੋਈ ਧਾਰਮਿਕ ਗੱਲ ਆਉਂਦੀ ਹੈ, ਤਾਂ ਕਦੇ ਸਾਡਾ ਸ਼ਹਿਰ ਪਿੱਛੇ ਨਹੀਂ ਹਟਿਆ। ਅਤੇ ਮੈਨੂੰ ਜਿੰਨਾ ਹੁੰਗਾਰਾ, ਜਿੰਨਾ ਸਮਰਥਨ ਵੱਲ ਯਾਨੀ ਕਿ ਸ਼ਹਿਰ ਵਾਸੀਆਂ ਵੱਲੋਂ ਮਿਲ ਰਿਹਾ, ਉਹ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਦਿਨ ਦੇ ਵਿੱਚ ਕੱਲ੍ਹ ਵੀ ਬਹੁਤ ਫੋਨ ਆਏ, ਅੱਜ ਵੀ ਕਈ ਜਥੇਬੰਦੀਆਂ ਵੱਲੋਂ ਆਪਣੇ ਪੱਧਰ 'ਤੇ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ। ਅਤੇ ਹੁਣ ਸਾ ਸਾਡੇ ਕੋਲ ਹਰਜੀਤ ਭਾਟੀਆ ਜੀ ਦੀ ਅਗਵਾਈ ਦੇ ਵਿੱਚ ਜਿੰਨੇ ਵੀ ਫਰੀਡਮ ਫਾਈਟਰ ਖੰਨੇ ਦੇ, ਉਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਅਤੇ ਉਹਨਾਂ ਦੇ ਉਹਨਾਂ ਕੋਲੋਂ ਵੀ ਘਰ ਟਿਕ ਕੇ ਨਹੀਂ ਬੈਠ ਹੋਇਆ ਵੀ ਅਸੀਂ ਵੀ ਅਸੀਂ ਵੀ ਇਸ ਜਿਹੜੀ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਕਿਉਂਕਿ ਦੇਖੋ ਇਹ ਇਹ ਜਿਹੜੇ ਪਰਿਵਾਰ ਨੇ, ਇਹਨਾਂ ਨੇ ਪਹਿਲਾਂ ਵੀ ਵੱਡਾ ਸੈਕਰੀਫਾਈ ਕੀਤਾ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਅਤੇ ਹੁਣ ਵੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਹੁਣ ਵੀ ਇਹ ਬਿਨਾਂ ਦੇਰੀ ਕੀਤੇ ਮੈਨੂੰ ਕੱਲ੍ਹ ਦੇ ਪਰਸੋਂ ਦੇ ਜਿਵੇਂ ਹੀ ਅਸੀਂ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ ਸੀ, ਮੈਨੂੰ ਉਸ ਦਿਨ ਤੋਂ ਫੋਨ ਆ ਰਹੇ ਸੀ ਤੇ ਅੱਜ ਇਹ ਸਾਰੇ ਪਰਿਵਾਰ ਅੱਜ ਸ਼ਰੇਆਮ ਖੁੱਲ੍ਹੇ ਤੌਰ ਤੇ ਮੇਰੇ ਕੋਲ ਆ ਕੇ ਇਹਨਾਂ ਨੇ ਐਲਾਨ ਕੀਤਾ ਵੀ ਅਸੀਂ ਵੱਧ ਚੜ੍ਹ ਕੇ ਤਿਰੰਗੇ ਝੰਡੇ ਉਹ ਵੀ ਆਪਣੇ ਲੈ ਕੇ ਨਾਲ ਆਵਾਂਗੇ ਤੇ ਬਹੁਤ ਵੱਡੀ ਗਿਣਤੀ ਵਿੱਚ ਇਸ ਯਾਤਰਾ ਵਿੱਚ ਸ਼ਾਮਲ ਹੋਵਾਂਗੇ। ਇਸ ਲਈ ਮੈਂ ਇਹਨਾਂ ਪਰਿਵਾਰਾਂ ਦਾ ਵੀ ਬਹੁਤ ਧੰਨਵਾਦ ਕਰਦਾ। ਬਾਕੀ ਤੁਹਾਨੂੰ ਵਿੱਕੀ ਭਾਟੀਆ ਜੀ ਇਸ ਬਾਰੇ ਹੋਰ ਵੀ ਦੱਸਣਗੇ।
ਅਸੀਂ ਸਮੂਹ ਫਰੀਡਮ ਫਾਈਟਰ ਪਰਿਵਾਰ ਧੰਨਵਾਦ ਕਰਦੇ ਹਾਂ ਪਹਿਲਾਂ ਸਾਹਿਬ ਕਮਲਜੀਤ ਸਿੰਘ ਕਮਲ ਜੀ ਦਾ, ਜੋ ਕਿ ਇੱਕ ਧਾਰਮਿਕ ਆਗੂ ਵੀ ਨੇ, ਸਮਾਜਿਕ ਵੀ ਨੇ ਤੇ ਖੰਨੇ ਦੇ ਸੀਨੀਅਰ ਪੱਤਰਕਾਰ ਵੀ ਨੇ, ਜਿਨ੍ਹਾਂ ਨੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਸੰਧੂਰ ਆਪਰੇਸ਼ਨ, ਜਿਹੜਾ ਕਿ ਪਿੱਛੇ ਜਿਹੇ ਆਪਰੇਸ਼ਨ ਸੰਧੂਰ ਹੋਇਆ। ਸਾਡੇ ਸਮੂਹ ਦੇਸ਼ ਵਾਸੀ, ਸਾਡੇ ਭਾਰਤ ਦੀ ਫੌਜ ਨੇ ਇੱਕ ਕਾਮਯਾਬੀ ਦੇ ਨਾਲ ਸੰਧੂਰ ਆਪਰੇਸ਼ਨ ਕੀਤਾ ਤੇ ਉਹਦੀ ਕਾਮਯਾਬੀ ਨੂੰ ਲੈ ਕੇ ਸਾਡੇ ਕਮਲਜੀਤ ਸਿੰਘ ਕੰਮਾ ਕਮਲਜੀਤ ਕਮਲ ਜੀ ਨੇ ਇੱਕ ਤਿਰੰਗਾ ਝੰਡਾ ਲੈ ਕੇ ਉਹਦੀ ਅਗਵਾਈ, ਤਿਰੰਗੇ ਦੀ ਅਗਵਾਈ ਦੇ ਵਿੱਚ ਸ਼ਹਿਰ ਦੇ ਵਿੱਚ ਇੱਕ ਰੈਲੀ ਕੱਢਣ ਦਾ ਉਪਰਾਲਾ ਕੀਤਾ ਹੈ। ਤੇ ਅਸੀਂ ਸਮੂਹ ਅੱਜ ਫਰੀਡਮ ਫਾਈਟਰ ਪਰਿਵਾਰ ਇਕੱਤਰ ਹੋਏ ਹਾਂ। ਮੈਂ ਪ੍ਰਧਾ ਬਤੌਰ ਪ੍ਰਧਾਨ ਫਰੀਡਮ ਫਾਈਟਰ ਪਰਿਵਾਰ, ਮੇਰੇ ਨਾਲ ਜਨਰਲ ਸਕੱਤਰ ਸਾਹਿਬ ਬੈਠੇ ਹਾਂ, ਸੈਕਟਰੀ ਸਾਹਿਬ ਬੈਠੇ ਹਾਂ, ਮੀਤ ਪ੍ਰਧਾਨ ਸਾਹਿਬ ਸਾਰੇ ਬੈਠੇ ਹਾਂ, ਸਾਡੇ ਸਮੂਹ ਅਹੁਦੇਦਾਰ ਸਾਹਿਬਾਨ ਬੈਠੇ ਨੇ। ਅਸੀਂ ਸਭ ਨੇ ਸੰਕਲਪ ਕੀਤਾ ਜੋ ਕਮਲਜੀਤ ਸਿੰਘ ਕਮਲ ਕਮ ਕਮਲ ਜੀ ਨੇ ਜੋ ਉਪਰਾਲਾ ਕੀਤਾ, ਉਸ ਉਪਰਾਲੇ ਤਿਰੰਗੇ ਦੀ ਅਗਵਾਈ ਦੇ ਵਿੱਚ ਅਸੀਂ ਤਿਰੰਗਾ ਝੰਡਾ ਨਾਲ ਅਸੀਂ ਆਪ ਲੈ ਕੇ ਆਵਾਂਗੇ। ਤਿਰੰਗੇ ਝੰਡਾ ਲੈ ਕੇ ਅਸੀਂ ਉਸ ਜੋ ਜੋ ਖੰਨੇ ਸ਼ਹਿਰ 'ਚ ਇੱਕ ਜੋਸ਼ ਭਰੀ ਰੈਲੀ, ਜਿਹਦੇ ਸਮੁੱਚੇ ਡਾ ਸ਼ਹਿਰ ਦੇ ਡਾਕਟਰ, ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਇਹ 'ਚ ਹਿੱਸਾ ਲੈ ਰਹੀਆਂ। ਅਸੀਂ ਫਰੀਡਮ ਫਾਈਟਰ ਪਰਿਵਾਰ, ਸਾਨੂੰ ਇਸ ਗੱਲ ਦਾ ਮਾਣ ਹੈ, ਸਾਡੇ ਬਜ਼ੁਰਗਾਂ ਨੇ ਵੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਦਿੱਤੀਆਂ ਤੇ ਹੁਣ ਹੁਣ ਵੀ ਜੇ ਕੋਈ ਲੋੜ ਪਊ, ਜੇ ਕੋਈ ਦੇਸ਼ 'ਤੇ ਆਨ ਬਾਨ ਆਉਂਦੀ ਹੈ, ਤਾਂ ਸਾਡਾ ਪਰਿਵਾਰ ਆਪਣੀ ਜਾਨਾਂ ਵਾਰਨ ਨੂੰ ਵੀ ਤਿਆਰ ਹੈ। ਸੋ ਕੱਲ੍ਹ ਦੀ ਜੋ ਖੰਨੇ ਸ਼ਹਿਰ ਦੇ ਵਿੱਚ ਇੱਕ ਰੈਲੀ ਹੋ ਰਹੀ ਹੈ, ਜੋ ਕਿ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ ਤਿਰੰਗਾ ਝੰਡੇ ਦੀ ਅਗਵਾਈ ਦੇ ਵਿੱਚ, ਅਸੀਂ ਉਸ ਅਗਵਾਈ ਦੇ ਵਿੱਚ ਅਸੀਂ ਸਮੂਹ ਸ਼ਾਮਲ ਹੋਵਾਂਗੇ।
ਆਪਰੇਸ਼ਨ ਸਿੰਦੂਰ, ਜੋ ਕਿ ਇੱਕ ਕਿਸਮ ਦਾ ਜੋ ਦੁਖਦਾਈ ਘਟਨਾ ਵਾਪਰੀ ਸੀ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ, ਜਿਹਦੇ ਵਿੱਚ ਪੱਚੀ ਹਿੰਦੁਸਤਾਨੀ ਆਪਣੇ ਸ਼ਹੀਦ ਹੋਏ ਔਰ ਇੱਕ ਨੇਪਾਲੀ ਨਾਗਰਿਕ ਸ਼ਹੀਦ ਹੋਇਆ ਅੱਤਵਾਦੀ ਅਟੈਕ ਦੇ ਵਿੱਚ। ਸੋ ਉਹਦਾ ਬਦਲਾ ਲੈਣ ਲਈ ਅਤੇ ਮਾਵਾਂ ਭੈਣਾਂ ਦੇ ਧੀਆਂ ਦੇ ਉਜੜੇ ਹੋਏ ਸੁਹਾਗ ਨੂੰ ਸ਼ਾਂਤ ਕਰਨ ਲਈ ਜੋ ਪ੍ਰਾਈਮ ਮਿਨਿਸਟਰ ਵੱਲੋਂ ਸੰਧੂਰ ਆਪਰੇਸ਼ਨ ਚਾਰਜ ਕੀਤਾ ਗਿਆ, ਜਿਹਦੇ ਵਿੱਚ ਸਫਲਤਾ ਹਾਸਲ ਹੋਈ। ਉੱਨੀ ਮਈ ਸ਼ਾਮ ਪੰਜ ਵਜੇ ਤੋਂ ਛੇ ਵਜੇ ਦੇ ਵਿੱਚ ਪੂਰੇ ਖੰਨਾ ਸ਼ਹਿਰ ਦੇ ਵਿੱਚ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਇੱਕ ਸਾਂਝੇ ਪਲੈਟਫਾਰਮ ਦੇ ਉੱਤੇ, ਇੱਕ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ, ਇੱਕ ਸਮਾਜਿਕ ਤੌਰ 'ਤੇ, ਇੱਕ ਦੇਸ਼ ਹਿੱਤ ਜੋ ਤਿਰੰਗਾ ਯਾਤਰਾ ਉਹਨਾਂ ਯੋਧਿਆਂ, ਉਹਨਾਂ ਸ਼ਹੀਦਾਂ ਦੇ ਸਨਮਾਨ ਦੇ ਵਿੱਚ ਕੱਢੀ ਜਾ ਰਹੀ ਹੈ, ਸਾਡੀ ਪੂਰੀ ਐਸੋਸੀਏਸ਼ਨ ਉਸ ਦੇ ਵਿੱਚ ਪੂਰਾ ਯੋਗਦਾਨ ਦੇਵੇਗੀ ਅਤੇ ਆਪ ਜੀ ਨੂੰ, ਖੰਨਾ ਨਿਵਾਸੀਆਂ ਨੂੰ ਪੁਰਜ਼ੋਰ ਵੀ ਅਪੀਲ ਕਰਦੀ ਹੈ ਕਿ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨੀ ਹੈ। ਇਸ ਦੇ ਨਾਲ ਹੀ ਸੋ ਜੋ ਕੱਲ੍ਹ ਨੂੰ ਤਿਰੰਗਾ ਯਾਤਰਾ ਆ ਰਹੀ ਹੈ, ਉਸ ਨੂੰ ਤੁਸੀਂ ਸਫਲ ਬਣਾਉਣਾ ਹੈ ਅਤੇ ਸ਼ਹੀਦਾਂ ਨੂੰ ਔਰ ਜੋ ਇੰਡੀਅਨ ਆਰਮੀ ਦੇ ਸੋਲਜਰਸ ਨੇ ਯੋਗਦਾਨ ਪਾਇਆ, ਉਹਨੂੰ ਆਪਾਂ ਪ੍ਰੋਤਸਾਹਨ ਕਰੀਏ। ਧੰਨਵਾਦ।
ਤਿਰੰਗਾ ਯਾਤਰਾ ਵਿੱਚ ਫਰੀਡਮ ਫਾਈਟਰ ਪਰਿਵਾਰ, ਅਸੀਂ ਮਹਿਲਾਵਾਂ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ ਔਰ ਇਸ ਯਾਤਰਾ ਨੂੰ ਕਾਮਯਾਬ ਕਰਾਂਗੇ।